Rajvir Jawanda, ਜਿਸ ਦੇ ਲਈ ਸਾਰੀ ਹੀ ਦੁਨੀਆ ਅਰਦਾਸਾਂ ਕਰਦੀ ਪਈ ਹੈ, ਕਿਉਂਕਿ ਵੀਰ ਸੁਭਾਅ ਦਾ ਹੀ ਇੰਨਾ ਵਧੀਆ ਵਾ। ਬਹੁਤ ਚੰਗੀ ਗਾਇਕੀ, ਕੋਈ ਆਕੜ ਨਹੀਂ, ਹਰ ਇੱਕ ਨਾਲ ਪਿਆਰ ਨਾਲ ਮਿਲਣਾ, ਇਹ ਨਹੀਂ ਦੇਖਣਾ ਕਿ ਕੋਈ ਅਮੀਰ ਆ ਗਰੀਬ ਆ, ਸਾਰਿਆਂ ਦਾ ਆਦਰ ਸਨਮਾਨ ਕਰਨਾ। ਪਰ ਅੱਜ ਰਾਜਵੀਰ ਵੈਂਟੀਲੇਟਰ ਤੇ ਪਿਆ ਹੋਇਆ ਹੈ। ਰਾਜਵੀਰ ਦੀਆਂ ਕੁਝ ਪੁਰਾਣੀਆਂ ਯਾਦਾਂ, ਕੁਝ ਪੁਰਾਣੀਆਂ ਵੀਡੀਓ ਦੇਖ ਕੇ ਨਾ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਸੋ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਰਾਜਵੀਰ ਦਾ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵਿੱਚ Rajvir Jawanda ਦੱਸਦਾ ਪਿਆ ਹੈ ਕਿ ਮੇਰੀ ਇੱਕ ਆਦਤ ਘਰਦਿਆਂ ਨੂੰ ਬਿਲਕੁਲ ਪਸੰਦ ਨਹੀਂ ਸੀ। ਮੇਰੇ ਘਰਦਿਆਂ ਨੂੰ ਲੱਗਦਾ ਸੀ ਕਿ ਮੈਂ ਉਹਨਾਂ ਨੂੰ ਝੂਠ ਬੋਲ ਕੇ ਬਾਹਰ ਰਹਿਣਾ ਵਾਂ, ਮੈਂ ਜਾਣ ਬੁੱਝ ਕੇ ਉਹਨਾਂ ਨੂੰ ਟਾਈਮ ਨਹੀਂ ਦਿੰਦਾ, ਪਰ ਮੈਂ ਅਸਲ 'ਚ ਬਿਜ਼ੀ ਸੀ। ਰਾਜਵੀਰ ਨੇ ਇੱਥੋਂ ਤੱਕ ਕਿਹਾ ਕਿ ਜੇ ਮੇਰੇ ਘਰਦੇ ਆ ਇੰਟਰਵਿਊ ਦੇਖ ਰਹੇ ਆ ਤਾਂ ਦੇਖ ਲਓ ਵੀ ਮੈਂ ਸੱਚੀ ਬਿਜ਼ੀ ਆ, ਮੈਂ ਹੁਣ ਵੀ ਬਿਜ਼ੀ ਆ।
ਘਰਦਿਆਂ ਨੂੰ ਇਹ ਹੈ ਕਿ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਕਿਤੇ ਝੂਠ ਬੋਲ ਕੇ ਇੱਧਰ ਉੱਧਰ ਤੁਰਦਾ ਫਿਰਦਾ। ਮੈਂ ਸੱਚੀ ਰੀਅਲੀ ਮੈਂ ਬਹੁਤ ਬਿਜ਼ੀ ਆ।
ਹਾਂਜੀ।
ਮੇਰੇ ਘਰ ਦੇ ਵੀ ਜੇ ਵੀਡੀਓ ਦੇਖਦੇ ਹੋਣ ਤਾਂ ਮੈਂ ਸੱਚੀ, ਆ ਦੇਖੋ ਅੱਜ ਵੀ ਮੈਂ ਕੈਮਰੇ ਦੇ ਸਾਹਮਣੇ ਬੈਠਾ ਤੇ ਬਿਜ਼ੀ ਆ।
ਹਾਂਜੀ।
ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਇਹ ਝੂਠ ਬੋਲਦਾ ਹੈ, ਇਦਾਂ ਹੀ ਘਰੇ ਨਹੀਂ ਆਉਂਦਾ ਜਾਂ ਉਦਾਂ ਹੀ ਕਰਦਾ ਰਹਿੰਦਾ ਕਿ ਸ਼ਾਇਦ ਮੈਂ ਅਹ, ਸਾਡੇ ਕੋਲੇ ਆ ਕੇ ਬੈਠਦਾ ਨਹੀਂ, ਸਾਨੂੰ ਟਾਈਮ ਨਹੀਂ ਦਿੰਦਾ।
ਅੱਛਾ।
ਇਸ ਕਰਕੇ ਉਹਨਾਂ ਨੂੰ ਬੁਰੀ ਲੱਗਦੀ ਹੈ ਮੇਰੀ ਆਦਤ।
ਓਕੇ।
ਅੱਜ ਵੀ ਰਾਜਵੀਰ ਦੇ ਘਰ ਦੇ ਉਸ ਨੂੰ ਉਡੀਕਦੇ ਪਏ ਆ ਕਿ ਸਾਡਾ ਪੁੱਤ ਹਸਪੀਟਲ ਤੋਂ ਜਲਦੀ ਵਾਪਸ ਆ ਜਾਵੇ, ਸਾਡਾ ਪੁੱਤ ਠੀਕ ਹੋ ਜਾਵੇ। ਸੋ ਤੁਸੀਂ ਰੱਬ ਅੱਗੇ ਅਰਦਾਸਾਂ ਜ਼ਰੂਰ ਕਰੋ ਕਿ ਕੋਈ ਚਮਤਕਾਰ ਕਰ ਰੱਬਾ, ਸਾਡੇ ਭਰਾ ਨੂੰ ਠੀਕ ਕਰ ਦੇ। ਸੋ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ। ਰੱਬ ਰਾਖਾ।